ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ। ਵੀਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਅੱਜ ਤਰੀਕ ਹੈਗੀ ਹੈ ਜੀ 19 ਅਗਸਤ 2025, ਸਮਾਂ ਕੁਝ ਸਵੇਰ ਦੇ 11:30 12 ਵਜੇ ਦੇ ਵਿੱਚ ਵਿੱਚ। ਤੇ ਵੀਰ ਕੋਲ 3 ਪਸ਼ੂ ਵਿਕਾਊ ਹੈ ਜੀ, 3 ਮੱਝਾਂ ਵਿਕਾਊ ਹੈ ਜੀ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹੋ ਬੇਨਤੀ ਕਰਦੇ ਹਾਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂ ਵਿਕਾਊ ਵੀਰ ਜੀ ਅੱਜ ਆਪਣੇ ਕੋਲ?
ਅੱਜ ਆਪਣੇ ਤੋਂ ਤਿੰਨ ਆ ਭਾਈ, ਨਾਗ ਤੇ ਆਪਣੇ ਤੋਂ 6-7 ਹੀ, ਤੇ ਡੰਗਰ ਕੋ ਨਾਲੋਂ ਨਾਲ ਤੁਹਾਨੂੰ ਪਤਾ ਆਪਣਾ ਰੈਗੂਲਰ ਤੇ ਕੰਮ ਆਈ ਜਾਂਦੇ ਜਾਈ ਜਾਂਦੇ ਆ ਜੀ, ਤੇ ਰੂਟੀਨ ਚ ਆਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਇਹ ਬੇਨਤੀ ਕਰਾਂਗੇ ਵੀ ਜਿਹੜੇ ਭੈਣ ਭਰਾ ਨੇ ਦੂਰੋਂ ਆਉਣਾ, ਆਪਣਾ ਫੋਨ ਤੇ ਪਹਿਲਾਂ ਕੰਟੈਕਟ ਕਰਕੇ ਫੇਰ ਆਵੇ।
ਹਾਂਜੀ ਹਾਂਜੀ ਹਾਂਜੀ,
ਕਿਸੇ ਵੇਲੇ ਡੰਗਰ ਆਉਂਦਿਆਂ ਨੂੰ ਮੰਨ ਲਓ ਵਿਕ ਜਾਂਦਾ, ਫਿਰ ਜੋ ਭੈਣ ਭਰਾ ਮੁੜਦਾ ਨਾ ਆਪ ਨੂੰ ਹੁੰਦਾ ਵਾ ਵੀ ਯਾਰ ਅਗਲਾ ਆਪਦਾ ਟਾਈਮ ਕੱਢ ਕੇ ਆਇਆ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ ਹਾਂਜੀ। ਅੱਜ ਆਪਣੇ ਤੋਂ ਨਾ ਤਿੰਨ ਨਾ ਗਿਆ, ਦੋ ਭਾਜੀ ਬਿਨਾਂ ਬੱਚਿਆਂ ਤੋਂ ਜੀ, ਇੱਕ ਬੱਚੇ ਵਾਲੀ ਤਾਜੀ ਸੂਈ ਆ।
ਤਿੰਨ ਨਾ ਆ ਗਿਆ ਜੀ, ਦੋ ਬਿਨਾਂ ਬੱਚਿਆਂ ਤੋਂ। ਅੱਛਾ ਜੀ।
ਬਾਕੀ ਜਿੱਦਾਂ ਵੀ ਦੁੱਧ ਹੋਇਆ ਸੂਆ ਆ, ਭੈਣ ਭਰਾਵਾਂ ਨੂੰ ਆਪਾਂ ਦੱਸਣਾ ਵੀ ਆ, ਬਾਕੀ ਗਾੜੀ ਵੀ ਆ।
ਹਾਂਜੀ ਹਾਂਜੀ
ਵੀਡੀਓ ਦੇ ਵਿੱਚ ਸ਼ੁਰੂ ਕਰਨ ਤੋਂ ਪਹਿਲਾਂ ਇਹੋ ਹੀ ਬੇਨਤੀ ਆ ਵੀ ਕੋਈ ਵੀ ਡੰਗਰ ਆਪਦਾ ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਪਾਓ।
ਹਾਂਜੀ, ਠੀਕ ਹੈ ਜੀ।
ਜਿਹੜੀ ਸਾਈ ਪਾਉਣੀ, ਸਾਈ ਦਾ ਸਮਾਂ ਕੋਈ ਸੀਮਿਤ ਹੋਊਗਾ, 10-12 ਘੰਟੇ।
ਬਿਲਕੁਲ ਜੀ, ਬਿਲਕੁਲ।
ਜੇ ਚਲੋ ਕਿਸੇ ਦੀ ਮਜਬੂਰੀ ਆ, ਉਹ ਆਪਾਂ ਨੂੰ 5-10 ਹਜ਼ਾਰ ਰੁਪਈਆ ਸਾਈ ਪਾ ਦੇ, ਭਾਵੇਂ ਪੰਜਾਂ ਦਿਨਾਂ ਨੂੰ ਆ ਗਿਆ ਆਪਦੀ ਮੱਝ ਲੈ।
ਹਾਂਜੀ ਹਾਂਜੀ ਹਾਂਜੀ, ਪੰਜਾਂ ਦਿਨਾਂ ਨੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਉਹਦੀ ਮੱਝ ਵੇਚਾਂਗੇ, 10 ਨਾਲ 10 ਲੈ ਲਏ ਆਪਣੇ। ਤੇ ਜੇ ਕੋਈ ਉਸੇ ਵੇਲੇ ਆ ਸਕਦਾ, ਭਾਵੇਂ ਸਾਈ ਵੀ ਨਾ ਪਾਵੇ, ਆ ਕੇ ਆਪਦੀ ਮੈਂਹ ਵੇਖ ਕੇ ਆਪਦੇ ਪੈਸੇ ਦੇ ਕੇ ਲੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇਹ ਬੇਨਤੀ ਆ ਵੀ ਤਸੱਲੀ ਕਰਕੇ ਆਪਦੀ ਖੜੋ ਜੀ।
ਤਸੱਲੀ ਕਰਕੇ ਜੀ। ਹਾਂਜੀ ਹਾਂਜੀ, ਕੋਈ ਵੀ ਕਿਸੇ ਤਰ੍ਹਾਂ ਦਾ ਮਤਲਬ ਕੋਈ ਲਾਮਾ ਗਾਲ ਲਾਮਾ ਨਾ ਰਵੇ ਨਾ ਜੀ।
ਹਾਂਜੀ ਹਾਂਜੀ ਹਾਂ। ਨਹੀਂ ਨਹੀਂ ਨਹੀਂ, ਕੋਈ ਨਹੀਂ, ਗਾੜੀ ਆ ਜੀ, ਮਾਲ ਆਇਆ ਹੁਣੇ ਹੀ ਆਇਆ, ਮੰਨ ਲਓ ਘੰਟੇ 'ਚ ਆਪਾਂ ਕੁਛ ਨਹੀਂ ਕਰ ਦੇਣਾ ਇਹਨਾਂ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ ਭੈਣ ਭਰਾਵਾਂ ਦੇ ਘਰਾਂ 'ਚੋਂ ਆਇਆ, ਫੇਰ ਜਿੱਥੇ ਜਿੱਥੇ ਅੰਜਲ ਹੋਇਆ ਉੱਥੇ ਨਾ ਚੱਲ ਜਾਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਆ ਵੀ ਆਪਦੀ ਤਸੱਲੀ ਕਰੋ ਜੀ।
ਤਸੱਲੀ ਕਰੋ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦਿਓ ਜਾਣਕਾਰੀ ਸ਼ਾਹ ਜੀ ਪਹਿਲੇ ਪਸ਼ੂ ਦੀ।
ਇਹ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਸੂਆ ਜੀ, ਬਾਕੀ ਭੈਣਾਂ ਭਰਾਵਾਂ ਦੇ ਗਾੜੀ ਆ, ਆਪਾਂ ਤੀਜੇ ਕਹਿ ਕੇ ਦਵਾਂਗੇ।
ਅੱਛਾ ਜੀ। ਹਾਂਜੀ,
ਬਾਕੀ ਗਾੜੀ ਆ ਜੀ, ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਪੰਜਵਾਂ ਲਾ ਲੇ, ਹੈ ਨਹੀਂ ਅਗਲੇ ਦੀ ਸਮਝ ਆ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ, ਅਗਲੇ ਦੀ ਸਮਝ। ਹਾਂਜੀ,
ਤੇ ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋਈ 3.5 ਮਹੀਨੇ, 3 3.5 ਮਹੀਨੇ ਹੋਏ ਆ।
3.5 ਮਹੀਨੇ। ਹਾਂਜੀ, ਪੱਕਾ ਗਰੰਟੀ ਵਾਲਾ।
7 ਲੀਟਰ ਦੁੱਧ ਜਿਹੜਾ ਲੋਹੇ ਵਰਗਾ ਹੋਊਗਾ ਪੱਕਾ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰਾਓ ਜੀ ਖੋਲ ਕੇ ਚੈੱਕ।
ਲਓ ਜੀ ਜ਼ਰੂਰ, ਚੱਲ ਪਤਾ।
3.5 ਮਹੀਨੇ ਸ਼ਾਹ ਜੀ।
ਹਾਂਜੀ, 3.5 ਮਹੀਨੇ ਹੋਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ,
ਲਓ ਜੀ, ਕਰੋ ਚੈੱਕ ਫੇਸ ਕੁਆਲਿਟੀ।
ਉਹ 35 ਕੁ ਦਿਨਾਂ ਦੀ, 1.5 ਮਹੀਨੇ ਦੀ ਉਹਨਾਂ ਆਖਿਆ ਵੀ ਬਣੀ ਸੌਰੀ ਆ, ਪਰ ਆਪਾਂ ਪਿਛਲੀ ਵੀਡੀਓ 'ਚ ਵੀ ਆਖਿਆ ਜਿੱਦਾਂ ਵੀ ਆਪਣੀ ਬਣੀ ਸੌਰੀ ਦੀ ਕੋਈ ਨਹੀਂ ਜੀ ਗਰੰਟੀ, ਆਪਣੇ ਚੈੱਕ ਪਾ ਆਪਾਂ ਦੁੱਧ ਦੇ ਹਿਸਾਬ ਨਾਲ ਦੇਣ ਦਾ
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਗਰੰਟੀ। ਹਾਂਜੀ, ਬਾਕੀ ਦੱਸਣਾ ਆਪਣਾ ਫਰਜ਼ ਆ।
ਦੱਸਣਾ ਆਪਾਂ ਤਾਂ ਦੇ ਆ। ਆਪਾਂ ਇਹ ਵੀ ਆ ਸਕਦੇ ਆ ਵੀ ਮਹੀਨੇ ਦੀ ਸੂਈ ਆ, ਪਰ ਆਪਾਂ ਸੱਚ ਦੱਸ ਕੇ ਦੇਣਾ, ਅਗਲੇ ਤੋਂ ਜਾ ਕੇ ਡੰਗਰ ਗੱਭਣ ਨਿਕਲਿਆ, ਮੁੜ ਕੇ ਅਗਲਾ ਲਾਮਾ ਦਊਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਹਾਂਜੀ, ਇਹ ਤਾਂ ਦੱਸਿਆ ਵੀ ਅਗਲਾ ਆਪਦਾ ਧਿਆਨ ਰੱਖੇ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਰੋਕ ਲਓ ਸ਼ਾਹ ਜੀ।
ਲਓ ਜੀ, ਵਧੀਆ ਜੀ, ਠੀਕ ਲੱਗ ਗਿਆ, ਵਧੀਆ ਜੀ, ਮਿਲਦੀ ਪਹਾੜੇ ਤੇ ਜੀ, ਬੱਚਾ ਨਹੀਂ ਹੈਗਾ, ਵਧੀਆ ਜੀ, ਇੱਕ ਨੰਬਰ ਆ।
ਕਿਵੇਂ ਠੰਡੀ ਸੀਲ ਸਲੱਗ ਤੇ ਥਣ ਥੁਣ ਕਿਵੇਂ ਵੀਰ ਜੀ? ਹਾਂਜੀ, ਥਣ ਥੁਣ ਓਕੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਫਿਰ ਤੋਂ ਡਿਟੇਲ ਮਾੜੀ ਜਿਹੀ ਸਾਂਝੀ ਕਰ ਦਿਓ।
ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਦੂਜਾ, ਆਪਾਂ ਤੀਜਾ ਕਰਕੇ ਦਵਾਂਗੇ।
ਹਾਂਜੀ।
ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਕੋਈ ਚੌਥਾ ਲਾ ਲੇ, ਪੰਜਵਾਂ ਲਾ ਲੇ, ਆਪਦੀ ਸਮਝ ਵਰਤੇ।
ਬਿਲਕੁਲ ਜੀ ਬਿਲਕੁਲ। ਹਾਂਜੀ।
ਤੇ ਸੂਈ ਨੂੰ 3.5 ਮਹੀਨੇ ਹੋਏ ਜੀ।
ਠੀਕ ਹੈ ਜੀ।
ਤੇ ਕੋਈ 35 ਦਿਨ, ਡੇਢ ਮਹੀਨਾ ਉਹਨਾਂ ਦੇ ਕਹਿਣ ਮੁਤਾਬਕ ਬਣੀ ਸਵਾਰੀ ਨੂੰ ਹੋਇਆ। ਪਰ ਆਪਣੀ ਭਾਜੀ ਦੁੱਧ ਦੀ ਗਰੰਟੀ ਜੀ, ਆਪਾਂ ਬਣੀ ਸਵਾਰੀ ਦੀ ਗਰੰਟੀ ਨਹੀਂ ਕੋਈ ਦੇਣੀ।
ਠੀਕ ਹੈ ਜੀ।
ਗਾੜੀ ਅਗਲੇ ਦੀ ਕਿਸਮਤ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਦੁੱਧ 7 ਲੀਟਰ ਹੋਊਗਾ, ਲੋਹੇ ਵਰਗਾ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਠੀਕ ਹੈ ਜੀ।
ਹਾਂ, ਬਾਕੀ ਜੰਮੀ ਪਲੀ ਜੇ ਪੂਰੀ।
ਤੇ ਰੇਟ ਦੀ ਗੱਲਬਾਤ ਕਰ ਲਈਏ ਸ਼ਾਹ ਜੀ?
ਹਾਂਜੀ, ਰੇਟ ਭਾਜੀ ਬਿਲਕੁਲ ਜਾਇਜ਼ ਆ।
ਰੇਟ ਦੀ ਗੱਲਬਾਤ। ਹਾਂਜੀ।
ਹਜੇ ਸਾਰਾ ਮਾਲ ਭਾਜੀ 9:30 10 ਵਜੇ ਦੇ ਕਰੀਬ ਚੋ ਕੇ ਤੇ ਫਿਰ ਆਂਦਾ ਜੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਆਪਦੀ ਕੋਈ, ਹਾਂ ਚਵਾਈ ਹੋਈ ਆ, ਬਾਕੀ ਆਪਦੀ ਕੋਈ ਤਸੱਲੀ ਕਰਕੇ ਜਿੱਦਾਂ ਮੈਂ ਟਾਈਮ ਤੇ ਬਹੁਤ ਜ਼ਿਆਦੀ ਮੈਂ ਬਣਦੀ ਸੱਜਣਾ ਮਈਆਂ ਹੁੰਦੀ।
ਚਵਾਈ ਹੋਈ ਹੈ ਨਾ ਜੀ? ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਸ਼ਾਹ ਜੀ ਫਿਰ ਰੇਟ ਦੀ ਕਰੀਏ ਗੱਲਬਾਤ?
ਰੇਟ ਭਾਜੀ ਬਿਲਕੁਲ ਛੋਟਾ ਜੇ, ਕਰਨ ਨੂੰ ਆਪਾਂ ਰੇਟ ਭਾਵੇਂ ਇਹਦਾ 65 ਚ ਵੀ ਕਰ ਲਈਏ ਪਹੁੰਚ, 60 ਚ ਵੀ ਕਰ ਲਈਏ, ਪਰ ਆਪਾਂ ਅੰਦਰੇ ਦੇ ਦੇਣੀ ਥੋੜੀ ਜਿਹੀ।
ਹਾਂਜੀ। ਹਾਂਜੀ। ਕੀ ਕਰਦੇ ਹਾਂ ਨਾ ਵਾਲਾ ਇੱਕੋ ਰੇਟ ਦੱਸਣਾ ਸ਼ਾਹ ਜੀ।
1000 ਘੱਟ, 60 ਦੇ ਵਿੱਚੋਂ 1000 ਘਟਾ ਕੇ ਤੇ ਪਹੁੰਚ ਕਰਾਂਗੇ।
ਅੱਛਾ ਜੀ।
59 ਹੋ ਗਿਆ।
ਹਾਂਜੀ, 59।
ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਹਿਸਾਬ ਲਾ ਲਓ ਤੁਸੀਂ ਪੂਰੇ 56,000 ਦੀ ਦੇਵਾਂਗੇ।
ਹਾਂਜੀ। ਪੂਰੇ 56,000 ਦੀ।
ਹਾਂਜੀ ਹਾਂਜੀ। ਜੇ ਕੋਈ ਗੱਡੀ ਆਪ, ਇਹ ਸਿਰਫ ਮੁੱਲ ਆਪਾਂ ਕਰਨੇ ਜੇ ਸਿਰਫ 100 ਰੁਪਈਆ ਛੋੜ ਵਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
59,000 ਦੇ ਵਿੱਚ ਪਹੁੰਚ, ਜੇ ਗੱਡੀ ਆਪਦੀ ਲਿਆਵੇ ਤੇ ਪੂਰੇ 56,000 ਦੀ ਦੇ।
ਹਾਂਜੀ। 56,000 ਦੀ। ਠੀਕ ਹੈ ਜੀ। ਤੇ ਬਿਲਕੁਲ ਬਿਲਕੁਲ ਸ਼ਾਹ ਜੀ।
ਵੇਖ ਲਓ ਪੂਰੀਆਂ ਕਸਰਾਂ ਕੱਢਤੀਆਂ ਨੇ ਆਪਾਂ। ਹਾਂਜੀ ਹਾਂਜੀ।
ਤੇ ਚਲੋ ਜੀ ਅਗਲੇ ਪਸ਼ੂ ਦਿਓ ਜਾਣਕਾਰੀ ਸ਼ਾਹ ਜੀ।
ਗਾੜੀ ਭਾਜੀ ਸੂਆ ਤੀਜਾ,
ਸੂਆ ਤੀਜਾ।
ਭਾਵੇਂ ਦੂਜਾ ਵੀ ਆਖ ਲਈਏ, ਸਿੰਗ ਨਿੱਕਾ ਵਹੀਂਦਾ, ਪਰ ਆਪਾਂ ਤੀਜਾ ਆਖਾਂਗੇ।
ਹਾਂਜੀ। ਠੀਕ ਹੈ ਜੀ।
ਸੂਆ ਤੀਜਾ ਜੀ।
ਹਾਂਜੀ।
ਦੁੱਧ ਭਾਜੀ ਇਹ ਥੱਲੇ ਵੀ ਭਾਵੇਂ 8 ਤੋਂ ਤਾਂ ਹੀ ਹੋਵੇ, 7 ਲੀਟਰ ਆਖਾਂਗੇ ਲੋਹੇ ਵਰਗਾ ਜਿਹੜਾ ਪੱਕਾ, ਜਿਹੜਾ ਆਪਾਂ ਚਵਾ ਦੇਣਾ, ਆਪਾਂ ਲੀਟਰ ਖੰਡ ਘੱਟ ਹੀ ਦੱਸਣਾ ਭੈਣ ਭਰਾਵਾਂ ਨੂੰ।
ਠੀਕ ਹੈ ਜੀ, ਇਹਦਾ ਪੱਕਾ ਤਸੱਲੀ ਵਾਲਾ। ਠੀਕ ਹੈ ਜੀ।
ਤੇ ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਭਾਵੇਂ ਦੂਜਾ ਹੋਵੇ, ਆਪਣੇ ਕਹਿਣ ਮੁਤਾਬਕ ਭਾਵੇਂ ਤੀਜਾ ਹੋਵੇ, ਭੈਣ ਭਰਾਵਾਂ ਦੀ ਗਾੜੀ ਆ, ਭਾਵੇਂ ਸੱਤਵਾਂ ਵਾਲੇ, ਅੱਠਵਾਂ ਵਾਲੇ, ਦਸਵਾਂ ਵਾਲੇ, ਆਪਦੀ ਸਮਝ ਵਰਤੇ ਜੀ।
ਅਗਲੇ ਦੀ ਸਮਝ। ਹਾਂਜੀ।
ਹਾਂ, ਤੇ ਆਪਾਂ ਹਰ ਵੀਡੀਓ 'ਚ ਜ਼ਿਕਰ ਕਰਦੇ ਵੀ ਆਪਣਾ ਚਾਰ ਚੂਰਿਆ ਡੰਗਰ ਜਿਹੜੇ ਨਵੇਂ ਆਉਂਦੇ ਨਾ, ਥੋੜੇ ਜਿਹੇ ਖਾਂਦੇ ਨਹੀਂ ਆ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ 7 ਲੀਟਰ ਜੇ, ਇਹਨੂੰ ਸੂਈ ਨੂੰ 4 ਮਹੀਨੇ ਹੋਏ ਜੀ।
4 ਮਹੀਨੇ ਹੋਏ।
ਬਣੀ ਸੋਰੀ ਨੂੰ ਉਹਨਾਂ ਦੇ ਕਹਿਣ ਮੁਤਾਬਕ ਮਹੀਨਾ ਹੈ ਜੇ, ਆਪਣੀ ਬਣੀ ਦੀ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੀ ਗਰੰਟੀ ਦੇ। ਉਹ ਵੀ ਆਪਾਂ ਨੇ ਵੀ ਅਗਲੇ ਆਪਦਾ ਚੋ ਕੇ ਤਸੱਲੀ ਕਰਕੇ ਖੜੇ, 7 ਲੀਟਰ ਦੁੱਧ ਹੋਊਗਾ ਠੰਡਾ।
ਠੀਕ ਹੈ ਜੀ। ਚੋ ਕੇ ਤਸੱਲੀ ਕਰੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰਾਓ ਚੈੱਕ ਖੋਲ ਕੇ।
ਲਓ ਜੀ,
ਥਣ ਥੁਣ ਸ਼ਾਹੀ ਕਿਵੇਂ?
ਵਧੀਆ ਜੀ, ਚੋਣ ਇੱਕ ਨੰਬਰ ਆ,
ਪੂਰੀ ਗਰੰਟੀ ਹੈ ਨਾ ਜੀ?
ਚੋਣ ਇੱਕ ਨੰਬਰ ਆ ਚੋਣ। ਬਾਕੀ ਇਹ ਪੋਲੀ ਆ, ਬੱਚਾ ਹੈ ਨਹੀਂ, ਮਿਲਦੀ ਭਾੜੇ ਤੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਦੁੱਧ ਦਾ ਸ਼ਾਹੀ ਫਿਰ ਤੋਂ ਦੱਸ ਦਿਓ ਕਿੰਨਾ?
ਦੁੱਧ ਭਾਜੀ 7 ਲੀਟਰ ਲੋਹੇ ਵਰਗਾ ਦੁੱਧ, ਭਾਵੇਂ 8 ਹੀ ਹੋਵੇ, 7 ਦੀ ਆਪਾਂ ਗਰੰਟੀ ਦਵਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਸੂਆ ਕਹਿਣ ਨੂੰ ਭਾਵੇਂ ਦੂਜਾ ਕਹਿ ਲਈਏ, ਤੀਜਾ ਕਹਿ ਲਈਏ, ਆਪਾਂ ਤੀਜਾ ਕਹਿ ਕੇ ਦਵਾਂਗੇ, ਬਾਕੀ ਭੈਣ ਭਰਾਵਾਂ ਦੀ ਗਾੜੀ ਸਮਝਿਆ, ਭਾਵੇਂ ਕੋਈ ਆਪਦਾ ਪੰਜਵਾਂ ਵਾਲੇ, ਛੇਵਾਂ ਵਾਲੇ, ਜੋ ਮਰਜ਼ੀ ਹੈ ਕਿ ਨਹੀਂ।
ਹਾਂਜੀ, ਬਿਲਕੁਲ ਜੀ ਬਿਲਕੁਲ। ਛੇਵਾਂ ਵਾਲੇ, ਬਿਲਕੁਲ।
ਹਾਂਜੀ ਹਾਂਜੀ। ਗਾੜੀ ਸ਼ੀਸ਼ਾ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਬਾਕੀ ਆਪਣੀ ਕੋਈ ਭਰਾ ਆਣ ਕੇ ਤਸੱਲੀ ਕਰ ਸਕਦਾ ਹਨਾ ਜੀ।
ਤਸੱਲੀ ਕਰੇ ਜੀ ਆਪਦੀ ਕੋਈ ਜਿੱਦਾਂ ਮਰਜ਼ੀ, ਬਾਕੀ ਅਗਲੇ ਦਾ ਹੱਕ ਬਣਦਾ ਪੈਸੇ ਦੇਣੇ ਜਿਹਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਕਿਵੇਂ ਸ਼ਾਹ ਜੀ, ਸੀਲ ਸਲੱਗ ਪੂਰੀ?
ਪੂਰੀ ਜੀ, ਪੂਰੀ ਸੀਲ ਸਲੱਗ।
ਲਓ ਜੀ, ਫੇਸ ਕਰ ਲਓ ਜੀ ਚੈੱਕ, ਗੋਲ ਸਿੰਗੀ ਪੂਰੀ।
ਬਾਕੀ ਭਾਈ ਰੇਟ ਬਹੁਤ ਆਪਾਂ ਲੈਸ ਕਰਕੇ ਦੇਣੀ ਆ, ਪੂਰਾ ਡਾਊਨ ਰੇਟ ਹੋਊਗਾ ਇਹਦਾ।
ਠੀਕ ਹੈ ਸ਼ਾਹ ਜੀ, ਕੀ ਰੇਟ ਰੂਟ ਕਰਦੇ ਇਹਦਾ ਫਿਰ?
ਇਹ ਨਹੀਂ ਵੀ ਆਪਾਂ ਰੇਟ ਤੇ ਭਾਜੀ ਜਿੱਦੀ ਮੈਂ ਆ ਨਾ, ਜਿਹੜਾ ਆਪਾਂ ਰੇਟ ਕਰ ਦੇਣਾ ਤੁਸੀਂ ਵੀ ਆਖਣਾ ਵੀ ਘੱਟ ਕੀਤਾ।
ਹਾਂਜੀ, ਦੱਸੋ ਸ਼ਾਹ ਜੀ। ਹਾਂ ਨਾ ਇੱਕੋ ਹੀ, ਹਾਂ ਨਾ ਇੱਕੋ ਰੇਟ ਦੱਸ ਦਿਓ ਹੋਰ।
60 ਤੇ ਪਹੁੰਚ ਕਰੀਏ, 55 'ਚ ਕਰੀਏ, ਪੂਰੇ 50,000 ਚ ਪਹੁੰਚ ਕਰਾਂਗੇ।
ਪੂਰੇ 50,000 ਦੇ ਵਿੱਚ।
ਜੇ ਕੋਈ ਗੱਡੀ ਆਪਦੀ ਲਿਓ 47,000 ਦੀ। ਰੇਟ ਅੱਜ ਉਹ ਹੋਣੇ ਜੇ 100 ਰੁਪਈਆ ਛੋੜ ਵਾਲੇ, 200 ਵਾਲੇ।
47,000 ਦੇ
ਹਾਂਜੀ ਹਾਂਜੀ, ਹਜੇ ਵੀ ਜ਼ਿਆਦਾ।
ਉੜਦੀਆਂ ਵਾਲਾ ਕੰਮ ਹਨਾ ਜੀ? ਨਹੀਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਦਿਓ ਜੀ ਇਹਦੀ ਜਾਣਕਾਰੀ।
ਇਹ ਭਾਜੀ ਸੂਆ ਭੈਣ ਭਰਾਵਾਂ ਦੇ ਗਾੜੀ ਏ,
ਹਾਂਜੀ
ਮੂੰਹ ਆਪਾਂ ਫੜ ਕੇ ਵਿਖਾ ਦਿੰਨੇ ਮੈਂ ਦਾ, ਇਹ ਨਹੀਂ ਵੀ ਮੈਂ ਕੋਈ ਜ਼ਿਆਦਾ ਪੁਰਾਣੀ ਆ। ਆ ਵੇਖੋ, ਕੋਈ ਇਹ ਨਾ ਕਹੇ ਵੀ ਦੰਦ ਡਿੱਗੇ ਮੈਂ ਦੇ ਜਾਂ ਕਿੱਦਾਂ, ਕਲੀਆਂ ਵਰਗੇ ਦੰਦ ਜੇ ਮੈਂ ਦੇ, ਸਿਰਫ ਕਿਸੇ ਨੇ ਭੈਣ ਭਰਾ ਨੇ ਸਾਂਭੀ ਨਹੀਂ ਆ।
ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ। ਸਾਂਭੀ ਨਹੀਂ ਆ।
ਚਲੋ ਜਿੱਦਾਂ ਦੀ ਸਾਂਭ, ਜਿੱਦਾਂ ਦੀ ਮੈਂ, ਉਦਾਂ ਦਾ ਮੁੱਲ ਹੋ ਜਾਣਾ ਭਾਜੀ, ਹੈ ਕਿ ਨਹੀਂ ਗੱਲ?
ਠੀਕ ਹੈ ਜੀ, ਬਿਲਕੁਲ ਬਿਲਕੁਲ।
ਤੇ ਸੂਆ ਭਾਜੀ ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਚੌਥਾ ਵਾਲੇ ਕੋ ਪੰਜਵਾਂ ਵਾਲੇ ਕੋ ਦਸਵਾਂ ਵਾਲੇ, ਆਪਾਂ ਤੀਜਾ ਚੌਥਾ ਕਰਕੇ ਦੇਣੀ ਜੀ।
ਹਾਂਜੀ, ਠੀਕ ਹੈ ਜੀ। ਤੀਜਾ ਚੌਥਾ ਕਰਕੇ ਦੇਣਾ ਜੀ।
ਹਾਂਜੀ ਹਾਂਜੀ, ਚੌਥਾ ਸੂਆ ਕਰਕੇ ਦੇਵਾਂਗੇ। ਬਾਕੀ ਭੈਣ ਭਰਾ ਜਿਆਦੀ ਮੈਂ ਪੁਰਾਣੀ ਹੋਵੇ ਤੇ ਭਾਜੀ ਥੋੜਾ ਜਿਹਾ ਮੈਂ ਸਾਂਭੀ ਕੱਟ, ਇੱਕ ਨਾਲੇ ਤਾਜੀ ਸੂਈ ਜੇ ਮੈਂ ਬੱਚੇ ਨੂੰ ਝਾਤੀ ਮਰਾ ਦੋ।
ਠੀਕ, ਤਾਜ਼ੀ ਸੂਈ ਹੈ। ਕਿੰਨੇ ਦਿਨ ਹੋ ਗਏ ਆ?
ਪਰਸੋਂ ਚੌਥ ਦੀ ਸੂਈ ਹੈ ਜੀ, ਹਫਤੇ ਤੋਂ ਅੰਦਰ ਹੀ ਆ।
ਅੱਛਾ, ਇਹ ਹਫਤੇ ਤੋਂ ਅੰਦਰ ਹੀ ਹੈ ਜੀ।
ਹਾਂ, ਕੋਈ ਬੌਲਾ ਲਾ ਲੇ ਭਾਵੇਂ ਦੁੱਧ ਲਾ ਲੇ, 7 ਲੀਟਰ ਦਾ ਵਾਰਾ ਜੇ ਕੋਈ 6 ਕਰਕੇ ਪੱਕਾ ਆਪਣੇ ਨਾਲ ਸੌਦਾ ਕਰ ਲੇ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, 6 ਲੀਟਰ ਲਾ ਕੇ ਸੌਦਾ ਕਰ ਲੇ।
ਮਗਰ ਕੀ ਹੈਗੀ ਜੀ?
ਮਗਰ ਕੱਟੀ ਹੈ ਜੀ, ਮਗਰ ਕੱਟੀ ਆ।
ਮਗਰ ਕੱਟੀ ਹੈ ਜੀ।
ਹਾਂ, ਮਗਰ ਕੱਟੀ ਆ।
ਲਓ ਜੀ, ਕਰੋ ਜੀ।
ਆ ਬੱਚੇ ਦੋ ਕੁ ਹੈਗੇ ਇਹਦੇ ਉਹਨਾਂ ਲਾਗੇ ਬੱਧਾ ਤੇ ਨਾੜੂ ਲਾਤਾ ਨਾ।
ਠੀਕ ਹੈ ਜੀ।
ਤੇ ਸੂਈ ਤਾਜੀ, ਬਾਕੀ ਭੈਣ ਭਰਾਵਾਂ ਨੇ ਗਾੜੀ ਸਾਰਾ ਹਫਤੇ ਤੋਂ ਅੰਦਰ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਦੁੱਧ ਲਾ ਲੇ ਕੋਈ ਬੌਲਾ ਲਾ ਲੇ, 7 ਜਾਂ 6 ਕਰਕੇ ਕੋਈ ਆਪਣੀ ਗਰੰਟੀ ਆ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਤੇ ਸੂਆ ਬਾਕੀ ਆਪਾਂ ਦੱਸਤਾ ਜੀ, ਭਾਵੇਂ ਕੋਈ ਚੌਥਾ ਲਾ ਲੇ ਪੰਜਵਾਂ ਲਾ ਲੇ, ਹੈਗੀ ਨੀ ਗੱਲ?
ਅਗਲੇ ਦੀ ਸਮਝ, ਅਗਲੇ ਦੀ ਸਮਝ ਹੈ ਨਾ ਜੀ।
ਹਾਂ ਹਾਂ ਹਾਂ, ਬਾਕੀ ਇਹ ਆ ਵੀ ਸੂਈ ਸਵਾਈ ਜੀ ਆਪਦੀ ਕੋਈ ਚੋ ਕੇ ਖੜੇ ਜਿੱਦਾਂ ਮਰਜ਼ੀ।
ਹਾਂਜੀ, ਚੋ ਕੇ ਖੜੇ ਤਾਜੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਇੱਕ ਥੋੜੀ ਸਾਂਭੀ ਨਹੀਂ ਮੈਂ ਤੇ ਇੱਕ ਥੋੜੀ ਨਾ ਸੂਚ ਆਈ ਆ, ਤੁਹਾਨੂੰ ਬਾਅਦ ਡੰਗਰ ਤਾਜ਼ਾ ਸੋਇਆ ਹੁੰਦਾ ਥੋੜਾ ਜਿਹਾ ਦਿਹਾੜੀ ਡੰਗ।
ਹਾਂਜੀ, ਹੋ ਜਾਂਦਾ ਹੋ ਜਾਂਦਾ,
ਹਾਂਜੀ ਹਾਂਜੀ ਹਾਂਜੀ,
ਖਿੱਚਿਆ ਜਾਂਦਾ ਇਹਦੇ।
ਖਿੱਚਿਆ ਜਾਂਦਾ ਜੀ, ਖਿੱਚਿਆ ਜਾਂਦਾ।
ਲਓ ਜੀ, ਕਰੋ ਜੀ ਚੈੱਕ।
ਥੋੜੀ ਜਿਹੀ ਸਾਂਭੀ ਘੱਟ ਆ ਨਾ ਮੈਂ ਪਹਿਲੋਂ।
ਹਾਂਜੀ ਹਾਂਜੀ, ਬਾਕੀ ਕੋਈ ਵੀਰ ਭਰਾ ਸਾਂਭ ਕਰੇ, ਦੁੱਧ ਤੇ ਵਧਣਾ ਹੀ ਵਧਣਾ ਹਨਾ ਜੀ।
ਹੂੰ, ਮੈਂ ਨਾ ਜੀ ਵਧਣਾ ਵਧਣਾ ਬਸ। ਹਾਂ,
ਲਓ ਜੀ, ਕਰੋ ਜੀ ਚੈੱਕ। ਤੇ ਮਗਰੇ ਹੈ ਜੀ ਕੱਟੀ, ਕੱਟੀ ਵੀ ਬਣ ਗਈ ਸ਼ਾਹ ਜੀ, ਤੇ ਗੱਲਾਂ ਪਰੇ ਹਨਾ ਜੀ।
ਮਗਰ ਕੱਟੀ ਹੈ ਜੀ। ਹਾਂਜੀ ਹਾਂਜੀ, ਇਹ ਤੇ ਬਾਕੀ ਭਾਜੀ ਰੇਟ ਆਪਾਂ ਜਾਇਜ਼ ਕਰ ਦੇਣਾ, ਤੁਹਾਨੂੰ ਪਤਾ ਕੱਟੀ ਤੇ ਜਿਹੜੀ ਜੰਮਦੇ ਬੱਚੇ ਜਿਹੜੇ ਆ, ਲੋਕੀ ਮੁੱਲ ਕਰੀ ਜਾਂਦੇ ਕਿੰਨਾ ਕਿੰਨਾ ਨੇ।
ਇਹ ਜਿਹੜੀ ਕੱਟੀ ਮਗਰ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਭਾਈ ਛੋਟਾ ਉਹ ਬਿਲਕੁਲ ਭਾ। ਚਲੋ ਤੁਹਾਨੂੰ ਪਤਾ ਜੇ ਤੋਕੜ ਹੋਵੇ ਮੈਂ ਫਿਰ ਤੋਕੜ ਦੇ ਹਿਸਾਬ ਨਾਲ ਮੁੱਲ ਹੁੰਦਾ। ਹੁਣ ਸੱਜਰ ਆ ਭਾਜੀ, ਆਪਾਂ ਇਹਦਾ ਕੋਈ 60 65 ਨਹੀਂ, ਕੋਈ 50 55 ਨਹੀਂ, 48,000 ਦੇ ਵਿੱਚ ਪਹੁੰਚ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਗੱਡੀ ਆਪਦੀ ਲੈ ਆਵੇ, ਪੂਰੇ 45,000 ਦੀ ਦੇਣੀ।
48,000 ਦੇ ਵਿੱਚ ਗੱਡੀ ਆਪਦੀ ਲੈ ਆਵੇ ਪੂਰੇ 45,000 ਦੀ।
ਹਾਂਜੀ ਹਾਂਜੀ, ਠੀਕ ਹੈ ਜੀ, ਜਾਇਜ਼ ਰੇਟ।
ਠੀਕ ਹੈ ਜੀ, ਬਿਲਕੁਲ ਜੀ, ਠੀਕ।
ਆਪਾਂ ਰੇਟ ਉਹ ਕਰਨੇ ਆ ਵੀ ਜਿਹੜੇ ਹੋਣੇ ਨਹੀਂ ਆ ਹੋਰ ਕਿਤੇ, ਆਪਣੇ ਫਾਰਮ ਤੇ ਮਿਲਣੇ ਨਹੀਂ ਕਦੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਸ਼ਾਹ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਭਾਜੀ ਆਪਣਾ 6284441127, 6284441127।
ਹਾਂਜੀ।
ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਜੇ ਝਾਮਕ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਇੰਨੀਆਂ ਬੇਨਤੀਆਂ ਭੈਣ ਭਰਾ ਪ੍ਰਵਾਨ ਕਰਨ ਵੀ ਕੋਈ ਵੀ ਡੰਗਰ ਆ ਸਾਈ ਆਪਦੀ ਪਰਿਵਾਰ ਦੇ ਵਿੱਚ ਬਹਿ ਕੇ ਵਿਖਾ ਕੇ ਫਿਰ ਆਪਾਂ ਨੂੰ ਪਾਓ, ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰੇ।
ਠੀਕ ਹੈ ਜੀ। ਠੀਕ ਹੈ, ਤਸੱਲੀ ਕਰਕੇ ਤਸੱਲੀ ਕਰੋ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਕਿਉਂ ਭਾਈ ਚਲੋ ਕੋਈ ਗੱਲ ਨਹੀਂ, ਬਾਕੀ ਕੋਈ ਵੱਧ ਘੱਟ ਕਿਸੇ ਦੇ ਸ਼ਾਨ ਦੇ ਖਿਲਾਫ ਆਪਣੇ ਤੋਂ ਬੋਲਿਆ ਗਿਆ ਹੋਵੇ ਤੇ ਆਪਾਂ ਕੋਈ ਗੱਲ ਨਹੀਂ ਮਾਫੀ ਮੰਗਦੇ ਭੈਣ ਭਰਾਵਾਂ ਤੋਂ।
ਹਾਂਜੀ ਹਾਂਜੀ।
ਤੇ ਕਿਸੇ ਨੇ ਵੀ ਬਾਕੀ ਭੈਣ ਭਰਾ ਨੇ ਆਉਣਾ ਵਾ ਤੇ ਫੋਨ ਕਰਕੇ, ਖਾਸ ਕਰ ਚਲੋ ਆਪਣੇ ਜਿਹੜਾ ਲਾਗੋਂ ਬੰਨੇ ਆਉਂਦਾ ਉਹ ਨਹੀਂ ਗੱਲ, ਕੋਈ ਦੂਰੋਂ ਭੈਣ ਭਰਾ ਜਿਹੜਾ ਆਉਂਦਾ ਨਾ, ਫੋਨ ਕਰਕੇ ਤੇ ਫਿਰ ਆਪਣੇ ਨੂੰ ਆਵੇ।
ਠੀਕ ਹੈ ਜੀ। ਹਾਂਜੀ ਹਾਂਜੀ।
ਬਕਾਇਦਾ ਆਪਣੀਆਂ ਵੀਡੀਓ ਤੁਹਾਨੂੰ ਪਤਾ ਪੈਂਦੀਆਂ ਰਹਿੰਦੀਆਂ, ਵੇਖ ਕੇ ਡੰਗਰ ਵੇਖ ਕੇ ਪਸੰਦ ਕਰਕੇ ਫਿਰ ਅਗਲਾ ਤੋਂ।
ਠੀਕ ਹੈ ਜੀ। ਪੈਂਦੀਆਂ ਰਹਿੰਦੀਆਂ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਫਿਰ ਕਈ ਨਾ ਕਈ ਵੀਡੀਓ ਹਿਸਾਬ ਨਾਲ ਭੈਣ ਭਰਾ ਤੁਰ ਪੈਂਦੇ ਆ ਵੀ ਆਹ ਡੰਗਰ ਆਪਾਂ ਲੈ ਲੈਣਾ, ਤੇ ਡੰਗਰ ਆਉਂਦਿਆਂ ਨੂੰ ਵਿਕਿਆ ਹੁੰਦਾ ਵਾ, ਤੇ ਜਦੋਂ ਤੁਹਾਨੂੰ ਪਤਾ ਫਿਰ ਸਾਈ ਫੜ ਲਈਏ ਨਾ, ਫਿਰ ਮੁੜ ਕੇ ਦੂਜੇ ਨੂੰ ਨਹੀਂ ਦਿੱਤਾ ਜਾਂਦਾ ਫਿਰ।
ਠੀਕ। ਲੈ ਲੈਣਾ ਲੈ ਲੈਣਾ, ਵਿਕਿਆ ਹੁੰਦਾ ਹੁੰਦਾ, ਬਿਲਕੁਲ ਜੀ। ਠੀਕ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਕਿੰਨਾ ਕੁ ਟਾਈਮ ਲੱਗ ਜਾਂਦਾ, ਨਿਕਲ ਜਾਂਦੇ ਆ ਡੰਗਰ?
ਹਾਂਜੀ।
ਡੰਗਰ ਕਿੰਨਾ ਕੁ ਟਾਈਮ ਲੱਗਦਾ?
ਨਹੀਂ, ਮਾਲ ਭਾਜੀ ਵਿਕ ਜਾਂਦਾ ਜੀ ਉਸੇ ਵੇਲੇ।
ਉਸੇ ਵੇਲੇ ਵਿਕ ਜਾਂਦੇ।
ਮਾਲ ਆਵੇ ਆਪਣਾ ਭਾਅ ਉਤਰਿਆ ਜੀ ਮਾਲ ਤੇ ਮਾਰੇ ਜ਼ਮੀਨਾਂ ਪਤਾ ਨਹੀਂ ਤਿੰਨੇ ਹੀ ਇੱਕ ਨੇ ਲੈ ਲੈਣੀ ਉਹਦੇ ਨੇ ਵੇਚਣਾ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਚਲੋ ਆਪਣਾ ਪਰਦਾ ਭੈਣ ਭਰਾਵਾਂ ਤੋਂ ਹੁੰਦਾ, ਵੇਚਣ ਵਾਲੇ ਵੀ ਆਪਣੇ ਤੋਂ 50 ਦੇ ਵਿੱਚੋਂ ਮੰਨ ਲਓ 100 ਦੇ ਵਿੱਚੋਂ ਕੋਈ 60% ਜਿਹੜੇ ਵਪਾਰੀ ਵੀ ਆਪਣੇ ਤੋਂ ਵੇਚਣ ਵਾਲੇ ਫਿਰਦੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। 4% ਜਿਹੜਾ ਉਹ ਘਰ ਵਾਲਾ ਗਾਹਕ ਆਉਂਦਾ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਹਾਂਜੀ।
ਓਕੇ ਸ਼ਾਹ ਜੀ, ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੋਸਤੋ ਇਹੀ ਅੱਜ ਦੇ ਨਗ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ, ਤੇ ਵੀਰ ਨੇ ਡਿਟੇਲ ਸਾਰੀ ਸਾਂਝੀ ਕਰਤੀ ਹੈ ਜੀ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।